ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। ਦੋਸਤੋ, ਜਿਸ ਚੀਜ਼ ਦਾ ਇੰਤਜ਼ਾਰ ਸੀ, ਮਤਲਬ ਕੀ ਹੈ, clerk cum data entry operator ਦੀ ਜੋ waiting list ਦਾ ਉਡੀਕ ਸੀ ਕਾਫੀ ਜ਼ਿਆਦਾ ਕੈਂਡੀਡੇਟਸ ਨੂੰ, ਉਸ ਦੀ ਉਡੀਕ ਖਤਮ ਹੋ ਚੁੱਕੀ ਹੈ ਤੇ ਡਾਟਾ ਐਂਟਰੀ ਆਪਰੇਟਰ ਦੀ waiting list ਆ ਚੁੱਕੀ ਹੈ। ਦੋਸਤੋ, ਦੱਸ ਦੇਵਾਂ ਕਿ ਐਡਵਰਟਾਈਜ਼ਮੈਂਟ ਨੰਬਰ 3 2022 CCDEO, ਮਤਲਬ ਕੀ ਹੈ, ਇਸ ਦੀ waiting list ਫਸਟ ਪੈ ਚੁੱਕੀ ਹੈ। ਤੇ ਇੱਥੇ ਕੀ ਹੈ, ਦੇਖਿਆ ਜਾਵੇ ਤਾਂ ਦੋਸਤੋ, ਐਸ 74.75 ਨੰਬਰ ਵਾਲੇ ਓਪਨ ਅਗੇਨਸਟ ਜਨਰਲ ESM ਦੇ ਵਿੱਚ ਮਤਲਬ ਕਿ 19 ਜਾਣੇ ਜੋ ਕਿ ਇੱਥੇ ਆ ਚੁੱਕੇ ਹਨ। ਦੋਸਤੋ, 19 ਜਾਣਿਆਂ ਦੀ ਲਿਸਟ ਪਾਈ ਗਈ ਹੈ, ਤਾਂ ਦੇਖ ਲੈਣਾ ਦੋਸਤੋ, ਸੌਰੀ, 21 ਜਾਣਿਆਂ ਦੀ। ਤਾਂ ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਹਨ, ਜੋ ਕਿ waiting list ਦੀ ਗੱਲ ਚੱਲ ਰਹੀ ਸੀ, ਤਾਂ waiting list ਆ ਚੁੱਕੀ ਹੈ clerk cum data entry operator ਦੀ। ਦੋਸਤੋ, ਤਾਂ ਜੇਕਰ ਤੁਹਾਡਾ ਨੰਬਰ ਆ ਗਿਆ ਹੈ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੋਸਤੋ, ਕਿਉਂਕਿ ਹਰੇਕ ਦਾ ਮਨ ਹੁੰਦਾ ਗੌਰਮੈਂਟ ਜੋਬ ਦਾ, ਤੇ ਜਿਨ੍ਹਾਂ ਦਾ waiting list ਵਿੱਚ ਨਾਮ ਆ ਗਿਆ ਹੈ ਤਾਂ ਦੋਸਤੋ, ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੋਸਤੋ। ਸਤਿ ਸ਼੍ਰੀ ਅਕਾਲ ਜੀ।